ਰਾਖੈ ਤੋ ਰਾਖ, ਮਾਰੈ ਤੋ ਮਾਰ, ਮੈਂ ਪਰੋ ਸ਼ਰਨ ਤੁਮਰੇ ਦੁਆਰ। ਤਬ ਕਹੀ ਕਿਨੋ ਦਸਰਥ ਰਾਏ, ਬਹੁ ਕਾਸ਼ਟ ਅਗਨ ਦ્વੈ ਦੇ ਮੰਗਾਏ। ਤਬ ਲਿਓ ਅਧਕ ਕਾਸ਼ਟ ਮੰਗਾਏ।
ਹਾਂਜੀ, ਤਿਨੋਂ ਤਿਨੋਂ ਪਾਠ ਹੈ ਜੀ।
ਇੱਥੇ ਕਿਨੋ ਹੈ?
ਤਬ ਕਹੀ ਤਨੋ ਦਸਰਥ ਰਾਏ, ਬਹੁ ਕਾਸ਼ਟ ਅਗਨ ਦੁਆਇ। ਦੁਆਇ ਦੇ ਤੋਂ ਦੋ ਪਾਠ ਨਹੀਂ ਹੈ ਤੁਹਾਡੇ, ਦੁਆਇ ਦੇ ਤੋਂ ਦੋ ਪਾਠ ਹੈ।
ਬਹੁ ਕਾਸ਼ਟ ਅਗਨ ਦੋ ਦੇ ਮੰਗਾਏ, ਤਬ ਲਿਓ ਅਧਕ ਕਾਸ਼ਟ ਮੰਗਾਏ। ਚੜ ਬੈਠੇ ਤਹਾਂ ਸਲ ਕਉ ਬਨਾ ਸਲ ਕਉ ਬਨਾਏ।
ਸਲ ਥੋੜਾ ਭਾਰਾ ਕਰਨਾ ਥੱਲੇ।
ਚੜ ਬੈਠੇ ਤਹਾਂ ਸਲ ਕਉ ਬਨਾਏ, ਚਹੂੰ ਓਰ ਦਈ ਜਵਾਲਾ ਜਗਾਏ। ਦਿਜ ਜਾਨ ਗਈ ਪਾਵਕ ਸਿਰਾਏ, ਤਬ ਜੋਗ ਅਗਨ ਤਨ ਤੇ ਉਪਰਾਜ। ਦੁਹੂ ਮਰਨ ਜਰਨ ਕੋ ਸਜਿਓ ਸਾਜ। ਤੇ ਭਸਮ ਭਏ ਤੇ ਬੀਚ ਆਪ, ਤੇ ਕੋਪ ਦੁਹੂ ਨ੍ਰਿਪ ਦਿਓ ਸਰਾਪ। ਦਿਜ ਬਾਚ ਰਾਜਾ ਸੋ, ਜਿਮ ਤਜੇ ਪ੍ਰਾਣ ਹਮ ਸੁਤ ਵਿਛੋਹ, ਤਿਮ ਲਗੋ ਸਰਾਪ ਸੁਨ ਭੂਪ ਤੋਹ। ਐਮ ਭਾਖ ਜਰਿਓ ਦਿਜ ਸਹਿਤ ਨਾਰ, ਤਜ ਦੇਹ ਕੀਓ ਸੁਰਪੁਰ ਬਿਹਾਰ। ਰਾਜਾ ਬਾਚ ਤਬ ਚਹੀ ਭੂਪ ਹਉ ਜਰੋਂ ਆਜ, ਕੈ ਅਤਿਥ ਹੋਉ ਤਜ ਰਾਜ ਸਾਜ। ਕੈ ਗ੍ਰਹਿ ਜੈ ਕੈ ਕਰਹੁ ਉਚਾਰ, ਮੈਂ ਦਿਜ ਆਇਓ ਨਿਜ ਕਰ ਸੰਘਾਰ। ਦੇਵ ਬਾਨੀ ਬਾਚ ਤਬ ਭਈ ਦੇਵ ਬਾਨੀ ਬਨਾਏ, ਜਿਨ ਕਰੋ ਦੁਖ ਦਸਰਥ ਰਾਏ। ਤਬ ਧਾਮ ਹੋਏਗੇ ਪੁੱਤਰ ਬਿਸ਼ਨ, ਸਭ ਕਾਜ ਆਜ ਸਿੱਧ ਭਏ ਜਿਸਨ। ਹਵੈ ਹੈ ਸੋ ਨਾਮ ਰਾਮਾ ਅਵਤਾਰ, ਕਰ ਹੈ ਸੋ ਸਕਲ ਜਗ ਕੋ ਉਧਾਰ। ਕਰ ਹੈ ਸੋ ਤਨਕ ਮੈਂ ਦੁਸ਼ਟ ਨਾਸ, ਇਹ ਭਾਂਤ ਕੀਰਤ ਕਰ ਹੈ ਪ੍ਰਕਾਸ਼। ਨਰਾਜ ਛੰਦ। ਨਚਿੰਤ ਭੂਪ ਚਿੰਤ ਧਾਮ RAM ਰਾਏ ਆਏ ਹੈ। ਦੁਰੰਤ ਦੁਸ਼ਟ ਜੀਤ ਕੈ ਸੋ ਜੈਤ ਪੱਤਰ ਪਾਏ ਹੈ। ਅਖਰਬ ਗਰਭ ਜੇ ਭਰੇ ਸੋ ਸਰਬ ਗਰਭ ਘਾਲ ਹੈ। ਫਿਰਾਏ ਛੱਤਰ ਸੀਸ ਪੈ ਛੱਤੀਸ ਛੋਣ ਪਾਲ ਹੈ। ਅਖੰਡ ਖੰਡ ਖੰਡ ਕੈ ਅਡੰਡ ਅਡੰਡ ਡੰਡ ਦੰਡ ਹੈ। ਅਜੀਤ ਜੀਤ ਜੀਤ ਕੈ ਬਸੇਖ ਰਾਜ ਮੰਡ ਹੈ। ਕਲੰਕ ਦੂਰ ਕੈ ਸਭੈ ਨਿਸੰਕ ਲੰਕ ਘਾਏ ਹੈ। ਸੋ ਜੀਤ ਬਾਹ ਸੀ ਬੀਸ ਸੋ ਜੀਤ ਬਾਹ ਬੀਸ ਗਰਭ ਈਸ ਕੋ ਮਿਟਾਏ ਹੈ। ਸਿਧਾਰ ਭੂਪ ਧਾਮ ਕੋ ਇਤੋ ਨ ਸ਼ੋਕ ਕੋ ਧਰੋ, ਬੁਲਾਏ ਬਿਪ ਛਾਉਣ ਕੇ ਆਰੰਭ ਜਗ ਕੋ ਕਰੋ। ਸੁਣੰਤ ਬੈਣ ਰਾਵ ਰਾਜਧਾਨੀਐ ਸਿਧਾਰੀਅੰ, ਬੁਲਾਏ ਕੈ ਵਿਸ਼ਿਸ਼ਟ ਰਾਜ ਸੂਏ ਕੋ ਸੂਏ ਕੋ ਸੋ ਧਾਰੀਅੰ।
ਅਨੇਕ ਦੇਸ
ਰਾਜ ਸੂਏ ਇਕੱਠਾ, ਰਾਜ ਸੂਜਗ ਕੋ ਸੁਧਾਰੀਆਂ।
ਬੁਲਾਏ ਕੈ ਵਿਸ਼ਿਸ਼ਟ ਰਾਜ ਸੂਏ ਕੋ ਸੋ ਧਾਰੀਆਂ।
ਸੁਧਾਰੀਆਂ।
ਸੁਧਾਰੀਆਂ ਇਕੱਠਾ ਜੀ। ਅਨੇਕ ਦੇਸ ਦੇਸ ਕੇ ਨਰੇਸ਼ ਬੋਲ ਕੈ ਲਏ, ਦਜੇਸ਼ ਬੇਸ਼ ਬੇਸ਼ ਕੇ ਛਤੇਸ ਧਾਮ ਆ ਗਏ। ਅਨੇਕ ਭਾਂਤ ਮਾਨ ਕੈ ਦੀਵਾਨ ਬੋਲ ਕੈ ਲਏ। ਸੋ ਜਗ ਰਾਜ ਸੂਏ ਕੋ ਆਰੰਭਤਾ ਦਿਨਾ ਭਏ। ਸੋ ਪਾਦ ਅਰਘ ਆਸਨੰ ਅਨੇਕ ਧੂਪ ਦੀਪ ਕੈ, ਪਖਾਰ ਪਾਏ ਬ੍ਰਾਹਮਣੰ ਪ੍ਰਦਛਣਾ ਬਸੇਖ ਦੈ।